ਅੱਗੇ ਆ ਰਹੀ ਹੈ ਦੀਵਾਲੀ। ਹੁਣ ਇਹ ਵੀ ਜਿਹੜੇ 15-15 ਦਿਨਾਂ ਤੋਂ ਬੈਠੇ ਆ ਨਾ, ਉਹ ਦੀਵਾਲੀ ਤੋਂ ਬਾਅਦ ਨਾ ਬੈਠਣ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਭੇਜ ਦਿਓ। ਠੀਕ ਹੈ, ਇਹ ਤੁਹਾਡੀ ਜ਼ਿੰਮੇਵਾਰੀ। ਠੀਕ ਹੈ, ਕਿਉਂਕਿ ਆਪਦੇ ਘਰੇ ਜਾ ਕੇ ਦੀਵਾਲੀ ਮਨਾਓ। ਠੀਕ ਹੈ, ਤੇ ਮੈਂ ਫੇਰ ਆ ਜਾਊਂਗੀ 2 ਦਿਨਾਂ ਨੂੰ।
ਠੀਕ ਹੈ। ਹਾਂ, ਠੀਕ ਹੈ, ਤੁਸੀਂ ਗੇੜਾ ਰੱਖਿਓ ਜੀ।
ਹਾਂ, ਕਾਟਾ ਗੁੱਟਾ ਅਸੀਂ ਕੋਈ ਨਹੀਂ ਲੱਗਣ ਦੇਣਾ, ਬੇਫਿਕਰ ਰਹੋ।
ਤੁਹਾਡੇ ਤੁਹਾਡੇ ਡੈਡੀ ਨਾਲ ਪੂਰੀ ਸਾਡੀ ਆਪਣਾ ਵਾਹ ਜੀ, ਬਾਬੇ ਗੰਗਾ ਰਾਮ ਦੇ ਉੱਥੇ ਆਪਣਾ ਸੋਥੀ ਆਏ ਸੀ।
ਫਿਰ ਤੁਸੀਂ ਆਪ ਹੀ ਆ ਜਾਇਆ ਕਰੋ।
ਇਲੈਕਸ਼ਨ ਲੜੇ ਸੀ, ਇਲੈਕਸ਼ਨ ਲੜੇ ਨਹੀਂ, ਉਹਨਾਂ ਨੂੰ ਬੇਨਤੀ ਹੈ ਕਿ ਪੂਰਾ ਜ਼ੋਰ ਲਾ ਦਿਆ ਅਸੀਂ, ਭਾਵੇਂ ਕੁਛ ਹੋ ਜੇ, ਅਸੀਂ ਸਾਨੂੰ ਤੁਹਾਡੇ ਤੇ ਮਾਣ ਹੈ, ਪਰ ਤੁਸੀਂ ਰੱਖੋਗੇ ਫੇਰ ਹੀ ਆ ਜੀ।
ਨਹੀਂ ਨਹੀਂ, ਮੈਂ ਕੋਈ ਨਹੀਂ, ਮੈਂ ਤੁਹਾਡੇ ਨਾਲ ਆ। ਇਹ ਆਪਣੇ ਹੀ ਮੁੰਡੇ ਸਹੀ ਕੰਮ ਕਰਦੇ, ਕੋਈ ਗਲਤ ਕਰੂਗਾ ਤਾਂ ਫਿਰ ਆਪਾਂ ਦੇਖ ਹਾਂ, ਜਿਹੜਾ ਗਲਤ ਕਰਦਾ ਉਹ ਦੱਸੋ ਤੁਸੀਂ।
ਪਿੱਛੋਂ ਕਰ ਜਾਂਦੇ ਆ ਜੀ।
ਹਾਂ,
ਕੋਈ ਕਾਟ ਨਹੀਂ। ਦੇਖੋ, ਮਸ਼ੀਨਾਂ ਸਹੀ ਰੱਖੋ ਨਾ, ਚਾਰ ਚਾਰ ਨੰਬਰ ਨਾ ਅੱਗੇ ਕਰੋ ਤੁਸੀਂ, ਨਾ ਕਾਨੂੰਨ ਤੰਗ ਕਰੋ।
ਕਮੇਟੀ ਦੀਆਂ ਮਸ਼ੀਨਾਂ ਹੀ।
ਮੈਡਮ ਜੀ, ਇਹ 4-4% ਆਪਣਾ ਚਾਰ ਚਾਰ ਨੰਬਰ ਅੱਗੇ।
ਨਹੀਂ, ਤੁਸੀਂ ਕਮੇਟੀ ਦੀ ਮਸ਼ੀਨ ਨਾਲ ਚੈੱਕ ਕਰ ਲਓ।
ਕਮੇਟੀ ਦੀ।
ਅੱਛਾ।
ਕੋਈ ਵੀ ਅਲਾਉਡ ਨਹੀਂ ਮੰਤਰੀ।
ਅੱਛਾ।
ਚਾਰ ਚਾਰ ਨੰਬਰ ਅੱਗੇ ਰੱਖ ਮੈਂ ਤਾਂ ਆਪ ਖੁਦ ਵੇਖਿਆ ਹੀ ਪਰਸੋਂ।
ਸਤਿ ਸ਼੍ਰੀ ਅਕਾਲ। ਤੇ ਆ ਸ਼ੈਲਰ ਆ, ਪ੍ਰਧਾਨ ਜੀ ਆ ਗਏ ਸ਼ੈਲਰ ਯੂਨੀਅਨ ਵਾਲੇ। ਬਾਪੂ ਜੀ ਕਹਿੰਦੇ ਕਾਟ ਬੜੀ ਮੰਗੀ ਜਾਂਦੇ ਆ।
ਨਹੀਂ ਜੀ, ਤੁਹਾਡਾ ਸਾਡਾ ਤਾਂ ਬੰਦਾ ਹੀ ਨਹੀਂ ਆਇਆ।
ਕਾਰਡ ਲਾਵਾਂਗੇ।
ਜਦੋਂ ਫਿਰ ਤੁਸੀਂ ਆਉਂਦੇ ਨਹੀਂ ਖਰੀਦ।
ਨਹੀਂ, ਕੋਈ ਦੱਸੋ ਕੌਣ ਮੰਗਦਾ ਕਾਟ?
ਹੁਣ ਉਹਨਾਂ ਨੂੰ ਇੱਥੋਂ ਚਲੇ ਜਾਂਦੇ ਆ, ਹੁਣ ਕਿਹੜਾ ਵੀ।
ਨਹੀਂ ਨਹੀਂ ਨਹੀਂ, ਤੁਸੀਂ ਪ੍ਰਧਾਨ ਜੀ ਨੂੰ ਦੱਸੋ।
ਹਾਂਜੀ ਹਾਂਜੀ।
ਕੋਈ ਇਹੋ ਜਿਹੀ ਦਿੱਕਤ
ਜਿਹੜਾ ਮਾਰਨ ਆਉਂਦਾ ਨਾ ਜੀ, ਉਹ ਆਉਂਦਾ ਇਹਦਾ ਗਿੱਲਾ
ਬਿਨਾਂ ਨਹੀਂ।
ਤੁਸੀਂ ਨਾ ਏਜੰਸੀਆਂ ਨੂੰ ਦੱਸੋ, ਆਪਦਾ ਮੋਇਸਚਰ ਚੈੱਕ ਕਰਾਓ ਜੀ, ਪ੍ਰੋਪਰ ਮੋਇਸਚਰ।
ਉਹ ਕੋਈ ਸਾਹਿਬ ਆਵੇ ਕੋਈ ਤਾਂ ਹੀ ਆਈ ਆਉਂਦੇ।
ਲੈ ਆ ਗਏ, ਉਹਨੇ ਕਰਾ ਦੋ ਚੈੱਕ, ਕਰਾਓ ਚੈੱਕ ਕਰਾਓ।
ਸਵੇਰੇ ਦੇਖਦੇ ਫਿਰਦੇ ਸੀ ਮੈਡਮ ਜੀ, ਦੇਖਦੇ ਫਿਰਦੇ ਸੀ ਤੇ ਉਹ ਆਪਣਾ ਗਾਹ ਦੇ ਨਾਲ ਮੋਚਰ ਚੈੱਕ ਕੀਤਾ ਨਹੀਂ ਕਿਹੜਾ ਜੀ, ਆਖਿਆ 12 ਹੈ।
ਕੋਈ ਨਹੀਂ, ਆ ਗਏ, ਕਰਦੇ ਆ।
ਬਾਬਾ ਜੀ, ਢੇਰੀ ਦੱਸੋ।
ਕਰੋ ਚੈੱਕ, ਕਰੋ ਚੈੱਕ ਕਰੋ। ਫਿਰ ਇਹਨਾਂ ਨੂੰ ਦੱਸੋ, ਦੱਸੋ ਇਹਨਾਂ ਨੂੰ।
ਇਹਨੂੰ ਨਾ ਆਪਾਂ ਸਾਫ਼ ਕਰਕੇ ਫੇਰ ਕੱਢਣਾ ਹੁੰਦਾ ਜੀ, ਹੈ ਨਾ?
20%
ਢੇਰੀ ਸਾਫ਼।
ਦੇਖੋ, ਜੇ ਤਾਂ ਮਹਿਕਮੇ ਦੀ ਮਸ਼ੀਨ ਹੈ ਫਿਰ ਤਾਂ ਸਾਨੂੰ ਮੰਨਣਾ ਪਊਗਾ, ਕੋਈ ਹੋਰ ਮਸ਼ੀਨ ਲਿਆ ਕੇ ਕਰਦਾ ਉਹ ਨਹੀਂ ਅਸੀਂ ਮੰਨਦੇ। ਠੀਕ ਹੈ, ਇਹ ਤੁਹਾਨੂੰ ਥੋੜੇ ਦਿਨ ਫਿਰ ਇਹਨਾਂ ਨਾਲ ਤਾਂ ਕੋਆਪਰੇਟ ਕਰਨਾ ਪਊਗਾ।
ਹਾਂਜੀ,
ਇਹ ਮਹਿਕਮੇ ਦੀ ਮਸ਼ੀਨ ਦਾ ਤਾਂ ਮੰਨਣਾ ਹੀ ਪਊਗਾ ਨਾ।
ਹਾਂਜੀ, ਠੀਕ ਹੈ ਜੀ। 23 24 ਕੱਢਣ ਲਿਆ ਜੀ, ਉਹ ਤਾਂ ਔਖਾ ਨਾ ਮੈਡਮ ਜੀ।
ਨਹੀਂ ਨਹੀਂ, ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ।
ਤੁਸੀਂ ਚੈੱਕ ਹੀ ਸਿਰਫ ਸਾਨੂੰ ਕਰਵਾਓ।
ਇਹਨਾਂ ਨੂੰ ਮਾੜਾ ਜਿਹਾ ਤੁਸੀਂ ਕਰੋਗੇ ਨਾ ਫੇਰ ਹੀ ਕੰਮ ਹੋਣਾ।
ਕੋਈ ਨਹੀਂ, ਮੈਂ ਤਾਂ ਹੀ ਆਈ।
ਮੈਡਮ ਸਹੀ ਗੱਲ ਹੈ, ਉਹਨਾਂ ਦੋ ਪਾਰਟੀਆਂ ਤੋਂ ਅੱਕ ਕੇ ਤੁਹਾਨੂੰ ਬਣਾਇਆ ਜੀ, ਅੱਕ ਕੇ। ਜੇ ਤੁਸੀਂ ਕੰਮ ਕਰੋਗੇ ਤੇ ਗਾਂ ਤੁਹਾਨੂੰ ਆਪਣਾ ਨਹੀਂ ਆਪ ਫਿਰ ਔਖਾ ਹਰ ਵਾਰੀ ਰੁਲਦਾ ਕਿਸਾਨ।
ਕੰਮ ਹੀ ਕਰ ਰਹੇ ਹਾਂ, ਹੋਰ ਕੀ ਕਰ ਰਹੇ
ਜੀ ਇਹ ਕਹਿੰਦੇ ਜਿਹੜੀ ਦੂਜੀ ਮਸ਼ੀਨ ਲਿਆਂਦੀ ਨਾ, ਉਹਨਾਂ 24 ਮੋਇਸਚਰ ਵਿਖਾਈ।
ਹਰ ਵਾਰੀ ਕਿਸਾਨ ਰੁਲਦਾ ਜੀ, ਹਰ ਬੜਾ ਔਖਾ।
ਨਹੀਂ ਬਾਪੂ, ਦੇਖੋ ਮੇਰੀ ਗੱਲ ਸੁਣੋ, ਆਪਣੇ ਜੋ ਮਹਿਕਮੇ ਦੀ ਮਸ਼ੀਨ ਹੈ ਉਹਦੇ ਨਾਲ ਤੁਸੀਂ ਚੈੱਕ ਕਰਾਓ, ਬਾਕੀ ਤੇ ਕਿਸੇ ਦੀ ਨਹੀਂ ਮੰਨਣੀ। ਠੀਕ ਹੈ?
ਜੇ ਤੁਹਾਡਾ ਮੋਇਸਚਰ 17 ਥੋੜਾ ਨਹੀਂ ਭਰਿਆ ਜਾਂਦਾ, ਤੁਸੀਂ ਸਾਨੂੰ ਦੱਸੋ।
ਹਾਂ,
ਇਹ ਆਪਣੇ ਏਜੰਸੀ ਵਾਲੇ ਮੁੰਡੇ।
ਹਾਂਜੀ,
ਜਦੋਂ ਆਪਣੀ ਮਸ਼ੀਨ ਲੈ ਕੇ ਆਏ ਤਾਂ ਕੀ ਕਰੇਗੀ?
ਤੁਸੀਂ ਉਹ ਮੰਨਣੀ ਨਹੀਂ। ਨਹੀਂ ਨਹੀਂ, ਉਹ ਨਹੀਂ ਮੰਨਣੀ ਆਪਾਂ।
ਨਹੀਂ ਮੰਤਰੀ ਜੀ, ਸਾਡਾ ਤਾਂ ਕੋਈ ਆ ਹੀ ਨਹੀਂ ਰਿਹਾ।
ਆ ਕਾਹਦੇ ਲਈ ਲਾਏ ਆਪਾਂ? ਤੁਸੀਂ ਇਹਨਾਂ ਨੂੰ ਮਿਲੋ।
ਤੇ ਮੇਰਾ ਗੇਟ ਤੋਂ 17 ਆਇਆ ਸੀ, ਹੁਣ ਚੈੱਕ ਕਰ ਲਓ, ਹੁਣ 20 22 ਦੱਸਣ।
ਸ਼ਾਇਦ ਮਸ਼ੀਨਾਂ ਕਰਾਓ ਚੈੱਕ।
ਗੇਟ ਤੇ ਲਿਖਿਆ ਸੀ ਸਾਡਾ 18 ਆਇਆ ਜੀ।
ਆ ਜਾਓ, ਆ ਜਾਓ।
ਆ ਜਾਓ ਜੀ, ਢੇਰੀ ਪਈ ਹੈ।
ਬਾਪੂਆਂ ਨੂੰ ਵੀ ਬੁਲਾ ਲਓ, ਇੱਥੇ ਹੀ ਬੁਲਾ ਲਓ। ਅੱਛਾ, ਇਹ ਕਿੰਨਾ ਦੀ ਆ ਇਹ?
ਭਰੋ ਬਈ।
ਅੱਛਾ, ਉਹਨਾਂ ਦੀ ਹੈ?
ਤਾਂ ਹੀ ਪਿੱਛੇ ਲੁਕਿਆ ਜੀ।
ਨਹੀਂ, ਉਹ ਮੁੰਡਾ ਕਹਿ ਰਿਹਾ ਸੀ ਇੱਕ ਵੀ।
ਉਹ ਮੁੰਡਾ ਇੱਥੇ ਹੈ ਜੀ, ਆਹ ਖੜਾ ਇਹਨਾਂ ਦਾ ਜੀ, ਆਹ ਖੜਾ ਜੀ, ਆਹ ਖੜਾ।
ਕਿੰਨਾ ਜੀ?
ਠੀਕ।
21.17 ਆਇਆ।
ਮੰਤਰੀ ਜੀ, ਪਤਾ ਕੀ ਹੈ ਜੀ, ਮੰਤਰੀ ਜੀ, ਗੇਟ ਤੇ ਨਾ ਜੀ ਜਿਹੜਾ ਹੈ ਝੋਨੇ ਟਰਾਲੀ ਆਉਂਦੀ ਹੈ ਨਾ ਜੀ, ਉਹ ਉੱਤੋਂ ਉੱਤੋਂ ਚੈੱਕ ਕਰ ਲੈਂਦੇ ਜੀ ਤੇ ਉੱਥੇ ਪੱਟ ਕੇ ਜਿਹੜਾ
ਫੇਰ ਉਹ ਫਿਰ ਉਹਦਾ ਮਕਸਦ ਕੀ ਚੈੱਕ ਕਰਨ ਦਾ?
ਪੋਸੀਬਲ ਹੀ ਹੈ ਨਹੀਂ ਮੈਡਮ।
ਇੱਕ ਨਾ ਅਨਕਲੀਨਡ ਹੁੰਦਾ ਗੇਟ ਤੇ ਨਾ ਅਨਕਲੀਨਡ ਹੁੰਦਾ ਜੀ।
ਹੈਂ? ਅੱਛਾ।
ਅਨਕਲੀਨਡ ਦੇ ਵਿੱਚ ਜਿਵੇਂ ਪੱਤੇ ਵਗੈਰਾ ਵੀ, ਹਲਕੀ ਚੀਜ਼ ਵੀ ਹੁੰਦੀ ਹੈ, ਉਹ ਮੋਇਸਚਰ ਸਹੀ ਨਹੀਂ ਹੁੰਦਾ।
ਸਹੀ ਨਹੀਂ ਆਉਂਦਾ।
ਚਲੋ।
ਐਗਜ਼ੈਕਟ ਪੱਖਾ ਲੱਗਣ ਤੋਂ ਬਾਅਦ।
ਮੇਰੀ ਗੱਲ ਸੁਣੋ, ਇਹ ਤਾਂ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਵੀ ਪਤਾ ਹੀ ਆ ਵੀ ਗੇਟ ਤੇ ਕਿਉਂ ਕਿਹੜਾ ਚੈੱਕ ਹੁੰਦਾ, ਉਹਦਾ ਫਰਕ ਆਉਂਦਾ ਹੋਣਾ, ਪਤਾ ਹੀ ਹੋਣਾ ਬਾਪੂ ਜੀ ਤੁਹਾਨੂੰ, ਹਨਾ?
ਹੁਣ ਅਸੀਂ ਦੁਬਾਰਾ
ਵੀ ਜਿਹੜਾ ਗੇਟ ਤੇ ਚੈੱਕ ਕਰਦੇ ਤੇ ਇੱਥੇ ਚੈੱਕ ਕਰਦੇ, ਉਹਦਾ ਫਰਕ ਹੁੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਨਹੀਂ?
ਜੇ ਪਤਾ ਹੋਵੇ ਜੀ ਫਿਰ ਅਸੀਂ ਤਾਂ
ਨਹੀਂ, ਵੀ ਤੁਸੀਂ ਤਾਂ ਹਰ ਸਾਲ ਹੀ ਆਉਂਦੇ ਹੋ।
ਨਹੀਂ ਤਾਂ ਮੈਡਮ ਜਿਹੜੇ ਆਉਂਦੇ ਨਾ ਜੀ।
ਨਹੀਂ, ਚਲੋ। ਫਿਰ ਇਹਨਾਂ ਨੂੰ ਦੱਸਣਾ ਬਣਦਾ ਨਾ ਆਪਣਾ।
ਨਹੀਂ, ਜਿਹੜੇ ਉਹ ਟਪਾਉਂਦੇ ਨਾ ਜੀ ਗੇਟ ਤੋਂ, ਉਹ ਆਂਦੇ ਸਾਡਾ ਬਿਲਕੁਲ ਸਹੀ ਹੈ, ਜੇ ਸਾਨੂੰ ਸਹੀ ਹੋਊਗਾ ਤਾਂ ਅਸੀਂ
ਉੱਥੇ ਕੌਣ, ਕਿਹੜਾ ਮਹਿਕਮਾ ਬੈਠਾ?
ਚੁੱਕਦੇ ਨੇ ਉੱਪਰ, ਉਹ ਚੁੱਕਦੇ ਆ, ਉਹ 18 ਆਉਂਦਾ ਹੈ। ਥੱਲੇ ਜਦੋਂ ਢੇਰੀ ਹੁੰਦਾ ਉਦੋਂ ਫਿਰ ਵੱਧਦਾ ਹੀ
ਮੋਇਸਚਰ ਥੱਲੋਂ ਵੱਧ ਜਾਂਦਾ।
ਆਪਾਂ ਨਹੀਂ ਪਾਇਆ ਜੀ ਉੱਥੇ ਕਿਹੜਾ ਅੱਗ ਬਾਲੀ।
ਚਲੋ ਮੇਰੀ ਗੱਲ ਸੁਣੋ, ਇੰਸਪੈਕਟਰ ਕਿਹੜੇ ਕਿਹੜੇ ਆ? ਮੇਰੀ ਗੱਲ ਤੁਸੀਂ ਮੇਰੀ ਗੱਲ ਸੁਣੋ ਸਾਰੇ ਜਣੇ, ਅੱਗੇ ਆ ਰਹੀ ਹੈ ਦੀਵਾਲੀ।
ਸਾਰੇ ਮਹਿਕਮੇ ਦੇ।
ਹੁਣ ਇਹ ਵੀ ਜਿਹੜੇ 15-15 ਦਿਨਾਂ ਤੋਂ ਬੈਠੇ ਆ ਨਾ, ਉਹ ਦੀਵਾਲੀ ਤੋਂ ਬਾਅਦ ਨਾ ਬੈਠਣ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਘਰੇ ਭੇਜ ਦਿਓ, ਠੀਕ ਹੈ? ਇਹ ਤੁਹਾਡੀ ਜ਼ਿੰਮੇਵਾਰੀ, ਠੀਕ ਹੈ? ਕਿਉਂਕਿ ਆਪਦੇ ਘਰੇ ਜਾ ਕੇ ਦੀਵਾਲੀ ਮਨਾਓ, ਠੀਕ ਹੈ? ਤੇ ਮੈਂ ਫੇਰ ਆ ਜਾਊਂਗੀ 2 ਦਿਨਾਂ ਨੂੰ।
ਹਾਂ ਠੀਕ ਹੈ, ਤੁਸੀਂ ਕਿਹੜਾ ਰੱਖਿਓ ਜੀ।
ਹਾਂ।
ਤੁਹਾਡੇ
ਕਾਟਾ ਕੁੱਟਾ ਅਸੀਂ ਕੋਈ ਨਹੀਂ ਲੱਗਣ ਦੇਣਾ, ਬੇਫਿਕਰ ਰਹੋ।
ਤੁਹਾਡੇ ਡੈਡੀ ਨਾਲ ਪੂਰੀ ਸਾਡੀ ਆਪਣਾ ਵਾਹ ਜੀ, ਬਾਬੇ ਗੰਗਾ ਰਾਮ ਦੇ ਉੱਥੇ ਆਪਣਾ ਸੋਥੀ ਆਏ ਸੀ।
ਫਿਰ ਤੁਸੀਂ ਆਪ ਹੀ ਆ ਜਾਇਆ ਕਰੋ।
ਇਲੈਕਸ਼ਨ ਲੜੇ ਸੀ, ਇਲੈਕਸ਼ਨ ਲੜੇ ਨਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਪੂਰਾ ਜ਼ੋਰ ਲਾ ਦਿਆਂਗੇ ਅਸੀਂ, ਭਾਵੇਂ ਕੁਛ ਹੋ ਜੇ। ਅਸੀਂ ਸਾਨੂੰ ਤੁਹਾਡੇ ਤੇ ਮਾਣ ਹੈ, ਪਰ ਤੁਸੀਂ ਰੱਖੋਗੇ ਫੇਰ ਹੀ ਆ ਜੀ।
ਨਹੀਂ, ਮੈਂ ਕੋਈ ਨਹੀਂ, ਮੈਂ ਤੁਹਾਡੇ ਨਾਲ ਆ। ਇਹ ਆਪਣੇ ਹੀ ਮੁੰਡੇ ਸਹੀ ਕੰਮ ਕਰਦੇ, ਕੋਈ ਗਲਤ ਕਰੂਗਾ ਤਾਂ ਫਿਰ ਆਪਾਂ ਦੇਖ ਹਾਂ, ਜਿਹੜਾ ਗਲਤ ਕਰਦਾ ਉਹ ਦੱਸੋ ਤੁਸੀਂ।
ਵਿੱਚੋਂ ਕਰ ਜਾਂਦੇ ਆ ਜੀ।
ਹਾਂ।
ਮੈਮ, ਡੀਸੀ ਨੇ ਪਰਸੋਂ ਰੈਂਡਮਲੀ ਚੈੱਕ ਕੀਤੇ ਸੀ ਕਾਫੀ।
ਹਾਂ।
ਮੋਇਸਚਰ ਦੀ ਪ੍ਰੋਬਲਮ ਤੁਸੀਂ ਵੀ ਸਿਆਣੇ ਜੀ, ਡਾਕਟਰ ਰਹੇ ਹੋ, ਜਿਹੜੀ ਦਵਾਈ ਦਾ ਤੁਹਾਨੂੰ ਪਤਾ ਨਾ ਜੀ, ਉਹ ਤੁਹਾਨੂੰ ਪਤਾ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ।
ਮੋਇਸਚਰ। ਬਿਲਕੁਲ।
ਕਿਸਾਨ ਜਿਹੜਾ ਸ਼ੁਰੂ ਤੋਂ ਹੀ ਕਿਸਾਨ ਦਾ ਜਿਹੜਾ ਪੁੱਤ ਨਾ ਜੀ, ਉਹਨੂੰ ਸਾਰਾ ਪਤਾ ਕੀ ਪ੍ਰੋਬਲਮ ਆਪਾਂ ਕਿਹੜਾ ਟਰਾਲੀ ਥੱਲੇ ਅੱਗ ਬਾਲ ਕੇ ਲਿਆਉਣੇ, ਇੱਥੇ ਆਣ ਕੇ ਵੀ ਪਾਣੀ ਪਾ ਦੀ।
ਵੀ ਇਹ ਆ।
ਨਹੀਂ, ਬਿਲਕੁਲ ਬਿਲਕੁਲ ਸਹੀ।
ਮਿਹਰਬਾਨੀ ਕਰੋ ਕਿਸਾਨਾਂ ਤੇ ਤੁਸੀਂ ਤੇ ਬੜੇ
ਕੋਈ ਨਹੀਂ, ਛੇਤੀ ਫ੍ਰੀ ਕਰ ਦਾਂਗੇ ਤੁਹਾਨੂੰ।
ਮਿਹਨਤ ਨਾਲ ਬਣਾਇਆ।
ਛੇਤੀ।